ਵਾਰਡ ਨੰਬਰ ਸੋਲਾਂ ਧੂਰੀ ਦੇ ਵਿੱਚ ਪਾਣੀ ਅਤੇ ਸੀਵਰੇਜ ਦਾ ਬੁਰਾ ਹਾਲ, ਲੋਕਾਂ ਨੂੰ ਮਜਬੂਰ ਹੋ ਕੇ ਐਮਸੀ ਸਣੇ ਧਰਨਾ ਦੇਣਾ ਪਿਆ। ਲੁਧਿਆਣਾ ਹਾਈਵੇ ਕੀਤਾ ਜਾਮ, ਬੁਰਾ ਹਾਲ, ਬੱਚੇ ਬਿਮਾਰ।
ਗਰੀਬ ਨੂੰ ਕਹਿੰਦੇ ਤੁਸੀਂ ਉੱਠ ਜਾਓ, ਅਸੀਂ ਲੇਟ ਹੋ ਰਹੇ ਆ। ਸਾਡੇ ਹਸਪਤਾਲਾਂ 'ਚ ਅਸੀਂ ਦਿਹਾੜੀਆਂ ਕਰ ਕਰਕੇ ਆਪਣੇ ਬੱਚਿਆਂ ਨੂੰ ਬਚਾਉਂਦੇ ਆ। ਅਸੀਂ ਦਿਹਾੜੀਆਂ ਕਰ ਕਰ ਕਰਕੇ ਦਿਹਾੜੀਆਂ ਕਰ ਕਰਕੇ ਆਪਣੇ ਬੱਚੇ ਦਾ ਇਲਾਜ ਕਰਾਉਂਦੇ ਆ।
ਮਸਲਾ ਕੀ ਆ ਹੁਣ?
ਮਸਲਾ ਜੀ, ਸਾਨੂੰ ਡੇਢ ਸਾਲ ਹੋ ਗਏ ਨਰਕ ਵਿੱਚ ਰਹਿੰਦੇ ਨੂੰ। ਸਰਕਾਰਾਂ ਪਹਿਲਾਂ ਕਹਿੰਦੇ ਸੀ ਸਰਕਾਰ ਬਦਲੂਗੀ ਜੀ, ਉਹ ਹੰਤਮਾਨ ਕਹਿੰਦਾ ਸੀ ਸਵੱਛ ਭਾਰਤ ਬਣਾਉਣਾ, ਮੋਦੀ ਕਹਿੰਦਾ ਸਵੱਛ ਭਾਰਤ ਬਣਾਉਣਾ, ਪਰ ਸਾਡੇ ਵਾਰਡ ਦਾ ਸੋਲਾਂ ਨੰਬਰ ਤੇ ਅਠਾਰਾਂ ਨੰਬਰ ਦਾ ਇੰਨਾ ਨਰਕ ਬਣਿਆ ਪਿਆ ਵੀ ਇੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ। ਦੀਵਾਲੀ ਲੋਕ ਆਪਣੇ ਬਾਹਰ ਮਨਾਉਂਦੇ ਨੇ ਦੀਵੇ ਲਾ ਕੇ, ਅਸੀਂ ਅੰਦਰ ਮਨਾਈਏ। ਲੋਹੜੀ ਬਾਹਰ ਲੋਕ ਮਨਾਉਂਦੇ ਨੇ, ਅਸੀਂ ਲੋਹੜੀ ਅੰਦਰ ਮਨਾਈਏ ਜੀ। ਸਾਡੇ ਘਰ 'ਚ ਇੰਨਾ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ, ਇੱਕ ਇੱਕ ਦੋ ਦੋ ਮੈਂਬਰ ਸਭ ਦੇ ਹਸਪਤਾਲਾਂ 'ਚ ਪਏ ਨੇ ਜੀ, ਆਹ ਬਿਮਾਰੀ ਕਾਰਨ ਜੀ, ਜਿਹੜਾ ਸੀਵਰ ਦੇ ਪਾਣੀ ਕਾਰਨ। ਔਰ ਜੋ ਲਾਈਟਾਂ ਨੇ, ਲਾਈਟਾਂ ਬਿਲਕੁਲ ਬੰਦ ਨੇ, ਜੇ ਬੰਦਾ ਮਾਰ ਕੇ ਵਗ ਜਾਏ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਜੀ। ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਚੀਜ਼ ਦਾ ਵੀ।
ਦਫ਼ਤਰ ਹੀ ਜਾ ਕੇ
ਦਫ਼ਤਰ ਜਾ ਕੇ ਆਇਆ, ਐਸਡੀਓ ਸਾਹਿਬ ਨਾਲ ਵੀ ਗੱਲ ਪਹੁੰਚੀ ਹੋਈ, ਐਸਡੀਓ ਸਾਹਿਬ ਨੂੰ ਫੋਨ ਕਰਿਆ, ਉਹ ਕਹਿੰਦੇ ਇਹਦੇ ਕੋਲ ਸਾਡਾ ਕੋਈ ਹੱਲ ਨਹੀਂ ਹੈਗਾ ਇਹਦਾ। ਐਸਡੀਓ ਸਾਹਿਬ ਕਹਿੰਦੇ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਇਹਦਾ। ਰੂਬਲ ਐਮਸੀ ਕੋਲੇ ਗਏ ਜੀ, ਇਹ ਕਹਿੰਦੇ ਕਹਿੰਦੇ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ। ਦਫ਼ਤਰ 'ਚ ਗਏ, ਦਫ਼ਤਰ ਤੇ ਸਾਡੇ ਕੋਲ ਹੱਲ ਫਿਰ ਕਿਹਦੇ ਕੋਲੇ ਹੈ ਜੀ? ਸਾਰੇ
ਹੈਲੋ, ਕੀ ਮਜ਼ਾਕ ਹੈ? ਚਲੋ ਆਓ, ਮੈਂ ਖੜਾ, ਬੋਲੋ, ਚਲੋ ਚਲੋ ਸਾਈਡ।
ਫਿਰ ਤੁਸੀਂ ਕਹੋਗੇ ਹਾਂ ਵੀ ਇਹ ਸਹੀ ਹੈ।
ਕੋਈ ਨਹੀਂ,
ਮੈਂ ਤਾਂ ਆਇਆ ਸੀ।
ਲੈ ਜਾਣਗੇ, ਲੈ ਜਾਣਗੇ, ਅਸੀਂ ਉੱਠਦੇ ਉੱਠਦੇ ਨਹੀਂ ਵੀਰੇ। ਬੈਠੇ ਆ ਵੀਰੇ, ਉਰੀ ਬੈਠੇ ਆ।
ਖੜੋ।
ਇਹ ਬੈਠੇਗਾ
ਆ ਬੈਠੇ ਆ ਵੀਰੇ, ਖੜੇ।
ਹਾਂਜੀ ਹਾਂਜੀ।
ਪ੍ਰਸ਼ਾਸਨ ਬੁਲਾਓ, ਜਿਹਨੂੰ ਮਰਜ਼ੀ ਬੁਲਾਓ, ਸਾਨੂੰ ਚੱਕ ਕੇ ਲੈ ਜਾਣਗੇ।
ਓ ਯਾਰ, ਇੱਥੇ ਆਪ
ਬੰਦੇ ਨੂੰ ਐ ਕਹਿੰਦਾ ਬੱਸ ਨੂੰ ਜਾ ਕੇ ਦੇਖ ਲਓ, ਇਹਦਾ ਲੰਘਣ ਨਹੀਂ ਦਿੰਦੇ ਬੰਦੇ ਨੂੰ ਕੁਛ ਹੋਵੇ ਫਿਰ ਕੌਣ ਜ਼ਿੰਮੇਵਾਰ ਆ?
ਯਾਰ, ਤਾਂ ਮਰੀਜ਼ ਕਢਾ ਦੇ ਯਾਰ। ਉਹ ਚਾਰ ਗੱਡੀਆਂ ਕਢਾਤੀਆਂ ਯਾਰ, ਕਢਾਈਆਂ ਚਾਰ ਗੱਡੀਆਂ।
ਅੱਜ ਧਰਨਾ ਲਾਇਆ ਐਮਸੀ ਸਾਹਿਬ, ਕੀ ਕਾਰਨ ਕੀ ਆ?
ਧਰਨੇ ਦਾ ਕਾਰਨ ਇਹ ਹੈ ਜੀ, ਸੀਵਰ ਬੋਰਡ ਦਾ, ਸਾਡੇ ਪ੍ਰਸ਼ਾਸਨ ਦਾ ਇੰਨਾ ਕੁ ਬੁਰਾ ਹਾਲ ਹੈ। ਸੀਵਰ ਸੀਵਰੇਜ ਤੋਂ ਪਾਣੀ ਦੋ ਦੋ ਫੁੱਟ ਬਾਹਰ ਨਿਕਲਿਆ ਪਿਆ ਜੀ, ਘਰਾਂ 'ਚ ਵੜਿਆ ਪਿਆ ਲੋਕਾਂ ਦੇ। ਦਸ ਚਾਰ ਚਾਰ ਪੰਜ ਪੰਜ ਮੈਂਬਰ ਘਰ ਦੇ ਬਿਮਾਰ ਪਏ ਨੇ ਜੀ, ਹਸਪੀਟਲ 'ਚ ਐਡਮਿਟ ਨੇ। ਇੰਨਾ ਕੁ ਬੁਰਾ ਹਾਲ ਹੈ, ਲੋਕ ਪਰੇਸ਼ਾਨ ਹੈ ਜੀ। ਲੋਕਾਂ ਨਾਲ ਆ ਕੇ ਲੋਕਾਂ ਨੇ ਮੈਨੂੰ ਦੱਸਿਆ ਜੀ, ਮੈਂ ਲੋਕਾਂ ਕੋਲ ਪਹੁੰਚਿਆ। ਇੰਨਾ ਕੁ ਬੁਰਾ ਹਾਲ ਹੈ ਜੀ, ਮਤਲਬ ਸਫਾਈ ਦਾ। ਉਹ ਤੋਂ ਪਰੇਸ਼ਾਨ ਹੋ ਗਏ। ਹੁਣ ਧਰਨਾ ਧਰਨ ਕੀ ਇਹੀ ਸਮਝਿਆ ਜੀ ਵੀ ਸਰਕਾਰ ਕੁਝ ਕਰ ਨਹੀਂ ਰਹੀ, ਸਰਕਾਰ ਕਿਸੇ ਕੀ ਸੁਣ ਨਹੀਂ ਰਹੀ ਜੀ, ਸਰਕਾਰ ਪੂਰੀ ਤਰ੍ਹਾਂ ਫੇਲ ਹੈ ਜੀ ਇਹ। ਹੁਣ ਅਸੀਂ
ਆ ਸੀ ਆ ਸੀ ਆ।
ਵੀਰ ਜੀ, ਸਾਡੀ ਸੁਣੋ
ਨਹੀਂ ਸਰ, ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਅੱਕ ਕੇ ਬੈਠੇ ਹੋਏ, ਕਿਹੜਾ ਧਰਨੇ ਲਾਉਣਗੇ?
ਸੋਲਾਂ ਤੇ
ਉਹਦਾ ਹੁਣ ਵੀ ਨਹੀਂ ਸਰ।